ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bindi Kanojia ਤੇ ਬਾਕੀ ਤੁਸੀਂ ਬਾਈ ਦੇਖ ਰਹੇ ਹੋ ਆਪਣਾ Lemon Mojito ਤਿਆਰ ਆ ਬਾਈ, ਰੈਡੀ ਆ। ਤੇ ਬਾਕੀ ਸਾਰੀਆਂ ਇਹ ਵੈਰਾਈਟੀਆਂ ਬਣਾਉਣ ਲੱਗ ਗਏ ਆ ਬਾਈ। ਆਪਾਂ ਸਾਰੇ ਮੋਜੀਤੋ ਤਿਆਰ ਕਰ ਦਿੰਦੇ ਆ, Sprite mojito, watermelon mojito, lemon mojito ਤੇ ਸਾਰੇ ਤਿਆਰ ਕਰਦੇ ਆ ਵੀਰੇ। ਠੰਡਕ ਵਾਸਤੇ ਤੁਸੀਂ ਆਓ, ਪਹੁੰਚੋ ਕਨੌਜੀਆ ਜੂਸ ਬਾਰ ਤੇ। ਬਾਕੀ ਆ ਤੁਸੀਂ ਬਾਈ ਸ਼ੇਕ ਬਣਦਾ ਦੇਖ ਰਹੇ ਹੋ, ਸ਼ੇਕ ਪੂਰਾ ਤੁਹਾਨੂੰ ਵਧੀਆ ਕੁਆਲਿਟੀ ਦਾ ਪਿਆਵਾਂਗੇ, ਠੀਕ ਹੈ ਜੀ। ਤੁਸੀਂ ਪਹੁੰਚੋ ਕਨੌਜੀਆ ਜੂਸ ਬਾਰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ, ਤੇ ਤੁਹਾਡਾ ਹੌਸਲਾ ਮਿਲਦਾ, ਤੁਹਾਡੇ ਕਰਕੇ ਆਪਾਂ ਚੀਜ਼ਾਂ ਤਿਆਰ ਕਰਦੇ ਹਾਂ ਤੇ ਤੁਹਾਨੂੰ ਹੀ ਪਿਲਾਉਂਦੇ ਹਾਂ ਆਪਾਂ ਤੇ ਵਧੀਆ। ਤੇ ਆਹ ਦੇਖੋ ਬਾਈ, ਸ਼ੌਂਕ ਨਾਲ ਤਿਆਰ ਕੀਤਾ ਹੋਇਆ, ਸਾਨੂੰ ਐਵੇਂ ਆ ਕਿ ਕੁਆਲਿਟੀ ਚੰਗੀ ਬਣੇ, ਹਨਾ। ਤੇ ਆ ਤੁਸੀਂ ਆਪ ਦੇਖ ਰਹੇ ਹੋ ਬਾਈ, ਇਹ ਬਨਾਨਾ ਸ਼ੇਕ ਆ, ਠੀਕ ਹੈ ਜੀ। ਤੇ ਤੁਹਾਨੂੰ ਫਰੂਟ ਪੰਚ ਵੀ ਤੁਹਾਨੂੰ ਕਰਾਉਂਦੇ ਆ ਦਰਸ਼ਨ। ਇਹ ਰਿਹਾ ਜੀ ਆਪਣਾ ਫਰੂਟ ਪੰਚ ਜੀ, ਜਿਹਦੇ ਚ ਸਾਰੇ ਤਰ੍ਹਾਂ ਦੇ ਫਰੂਟ ਪੈਂਦੇ ਨੇ ਤੇ ਸਾਰੇ ਤਰ੍ਹਾਂ ਦੇ ਡਰਾਈ ਫਰੂਟ ਪੈਂਦੇ ਨੇ ਤੇ ਆਈਸਕ੍ਰੀਮ ਪਾ ਕੇ ਪੂਰੇ ਘੈਂਟ ਤਰੀਕੇ ਨਾਲ ਆ ਬਾਈ। ਤੁਸੀਂ ਜ਼ਰੂਰ ਇੱਕ ਵਾਰੀ ਆਓ, ਟੇਸਟ ਕਰਕੇ ਜਾਓ ਤੇ ਤਸੱਲੀ ਕਰਾ ਦਾਂਗੇ ਵੀਰੇ। ਧੰਨਵਾਦ, thank you.